ਜਿਵੇਂ ਆਪਾਂ ਸ਼ਹਿਰ ਦੇ ਵਸਨੀਕ ਹਾਂ, ਸਮਾਣਾ ਸ਼ਹਿਰ ਦੇ, ਬਾਕੀ ਮੈਂ ਘੱਗਾ ਪਾਤੜਾਂ ਜਿੱਥੇ ਜਿੱਥੇ ਵੀ ਸੇਵਾ ਦਾ ਮੌਕਾ ਮਿਲਿਆ ਹੈ, ਦਾਸ ਨੇ ਸੇਵਾ ਨਿਭਾਈ ਹੈ।
ਜੀ, ਜੀ।
ਪਰ ਕੱਲ੍ਹ ਕਿਸੇ ਪ੍ਰੈਸ ਵਾਲੇ ਨੁਮਾਇੰਦੇ ਨੇ ਪਾਇਆ ਵੀ 17 ਤੇ 18 ਵਾਰਡ ਦਾ ਤੁਹਾਡਾ ਕੋਈ ਉਹ ਨਹੀਂ। ਮੈਂ ਆਪਣੀ ਪੂਰੀ ਟੀਮ ਨਾਲ ਕੱਲ੍ਹ ਡੋਰ ਟੂ ਡੋਰ 17 ਤੇ 18 ਵਾਰਡ 'ਚ ਕੰਪੇਨਿੰਗ ਕੀਤੀ। ਲੋਕਾਂ ਦਾ ਇੰਨਾ ਕੁ ਰਿਸਪੌਂਸ ਹੈ, ਲੋਕ ਇੰਨੇ ਕੁ ਖੁਸ਼ ਨੇ ਕਿ ਅਸੀਂ ਆਪਣੇ ਮੁਖ ਤੋਂ ਬਿਆਨ ਨਹੀਂ ਕਰ ਸਕਦੇ। ਤੇ ਇੱਥੋਂ ਪਤਾ ਲੱਗਦਾ ਵੀ ਪਬਲਿਕ ਕਮਲ ਦੇ ਫੁੱਲ ਨੂੰ ਵੋਟ ਪਾਉਣ ਲਈ ਕਿੰਨੀ ਕੁ ਉਤਸ਼ਾਹਿਤ ਹੈ। ਮਾਨਨੀਯ ਨਰਿੰਦਰ ਭਾਈ ਮੋਦੀ ਜੀ ਦੇ ਕੰਮਾਂ ਨੂੰ ਦੇਖ ਕੇ ਲੋਕ ਬਹੁਤ ਪ੍ਰਭਾਵਿਤ ਨੇ। ਉਹ ਆਪਣੀ ਇੱਕ ਇੱਕ ਕੀਮਤੀ ਵੋਟ ਸਾਡੇ ਜੋ ਪਟਿਆਲੇ ਤੋਂ ਕੈਂਡੀਡੇਟ ਨੇ ਮਹਾਰਾਣੀ ਪ੍ਰਨੀਤ ਕੌਰ ਜੀ, ਉਹਨਾਂ ਦੇ ਹੱਕ ਵਿੱਚ ਪਾਉਣ ਨੂੰ ਤਿਆਰ ਨੇ। ਤੇ ਬੜੀ ਖੁਸ਼ੀ ਹੋਈ ਜਦੋਂ ਮਾਤਾਵਾਂ, ਬਜ਼ੁਰਗ ਮਾਤਾਵਾਂ ਤੇ ਭੈਣਾਂ ਨੇ, ਇੱਕ ਉਹਨਾਂ 'ਚ ਜੋਸ਼ ਸੀਗਾ। ਦੇਖੋ, ਆਮ ਜਦੋਂ ਆਪਾਂ ਪਬਲਿਕ 'ਚ ਵਿਚਰਦੇ ਹਾਂ, ਸਾਡੀਆਂ ਮਾਤਾਵਾਂ ਭੈਣਾਂ ਫੋਟੋ ਖਿਚਾਉਣ ਤੋਂ ਬਹੁਤ ਗੁਰੇਜ਼ ਕਰਦੇ ਨੇ। ਮੈਂ ਬਹੁਤ ਖੁਸ਼ ਹੋਇਆ ਜਦੋਂ ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਬੇਟਾ, ਭਾਈ ਸਾਹਿਬ, ਵੀਰ ਜੀ, ਸਾਡੀ ਵੀ ਫੋਟੋ ਖਿੱਚੋ ਤਾਂ ਕਿ ਪਤਾ ਲੱਗੇ ਵੀ ਕਮਲ ਦਾ ਫੁੱਲ ਹੀ ਜਿੱਤ ਰਿਹਾ ਹੈ। ਤੇ ਮਾਨਨੀਆ ਮਹਾਰਾਣੀ ਪ੍ਰਨੀਤ ਕੌਰ ਜੀ ਸਾਡੇ ਪਟਿਆਲੇ ਤੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ, ਜਿਹਦਾ ਅਸੀਂ ਆਪਣੇ ਮੁਖ ਤੋਂ ਬਿਆਨ ਨਹੀਂ ਕਰ ਸਕਦੇ। ਉਹ 4 ਤਰੀਕ ਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ, ਸਾਰੇ ਕਿਤੇ ਜਾ ਕੇ ਦੇਖੋ ਲੋਕ ਕਿੰਨੇ ਕੁ ਉਤਸ਼ਾਹਿਤ ਨੇ, ਕਿੰਨੇ ਕੁ ਪ੍ਰਭਾਵਿਤ ਨੇ। ਲੋਕ ਬਹੁਤ ਖੁਸ਼ ਨੇ। ਇੱਕ ਦੇਖੋ ਨਾਰੀ ਸ਼ਕਤੀ ਹੈ ਤੇ ਨਾਰੀ ਸ਼ਕਤੀ ਇੰਨੀ ਕੁ ਪ੍ਰਭਾਵਿਤ ਹੋਈ ਹੈ ਮਹਾਰਾਣੀ ਸਾਹਿਬ ਤੋਂ, ਇੱਕ ਇੱਕ ਵੋਟ 4 ਤਰੀਕ ਨੂੰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। 1 ਤਰੀਕ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ 4 ਨੰਬਰ ਬਟਨ ਤੇ ਦਬਾ ਕੇ ਲੋਕਾਂ ਨੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਕਾਮਯਾਬ ਕਰਨਗੇ ਤੇ ਮਾਨਨੀਆ ਨਰਿੰਦਰ ਭਾਈ ਮੋਦੀ ਜੀ ਸਾਡੇ 4 ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰਾ ਫੇਰ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ।